ਜੀ ਪਹੁੰਚੇ ਆ, ਡਾਕਟਰ ਸਾਹਿਬ ਦੇ ਹੁੰਦੇ ਆ, ਉਹਨਾਂ ਦਾ ਵੀ ਸਵਾਗਤ ਆ ਜੀ।
ਮੈਨੂੰ ਆਪਣੀ ਡਿਊਟੀ ਦਿਓ, ਤੁਹਾਨੂੰ ਵੀ ਸਨਮਾਨ ਕਰਾਂਗੇ। ਮੈਂ ਤੁਹਾਡੀ ਡਿਊਟੀ ਲੈ ਲਈ।
ਪ੍ਰੋਫੈਸਰ ਸਾਹਿਬ ਦਾ ਵੀ ਕਰ ਦਿਓ ਭਾਜੀ, ਪ੍ਰੋਫੈਸਰ ਸਾਹਿਬ ਦਾ ਵੀ ਕਰ ਦਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਗਦੀਪ ਹੁਣਾਂ।
ਭਾਜੀ।
ਬੋਲੇ ਸੋ ਨਿਹਾਲ। ਸਾਡੇ ਬਿਸ਼ੰਬਰ ਜੀ ਡਾਕਟਰ ਸਾਹਿਬ ਦੇ ਨਾਲ ਰਹਿੰਦੇ ਆ ਪੂਰਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ।
ਅੱਜ ਵਿਸਾਖੀ ਦੀਆਂ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਮੈਂ ਸਾਰੇ ਸਾਥੀਆਂ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ। ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ, ਭਾਗਾਂ ਦਾ ਦਿਹਾੜਾ ਹੈ, ਜਦੋਂ ਖਾਲਸਾ ਪੰਥ ਦੀ ਨੀਂਹ ਰੱਖੀ ਗਈ ਸੀ, ਜਦੋਂ ਸਾਜਨਾ ਕੀਤੀ ਗਈ ਸੀ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਸਾਰੀ ਸੰਗਤ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਓ ਸਾਰੇ ਆਪਣੇ ਗੁਰੂਆਂ ਦੇ ਪਾਏ ਹੋਏ ਪੂਰਨੇ ਤੇ ਚੱਲੀਏ। ਉਹਨਾਂ ਵੱਲੋਂ ਸਮਾਜ ਦੇ ਲਈ, ਜੋ ਸਿੱਖੀ ਦੇ ਲਈ ਜੋ ਦਿਸ਼ਾ ਤੇ ਦਸ਼ਾ ਦਿੱਤੀ ਗਈ ਹੈ, ਜੋ ਕੁਰਬਾਨੀਆਂ ਦਿੱਤੀਆਂ ਗਈਆਂ, ਅੱਜ ਸਾਨੂੰ ਉਹਨਾਂ ਨੂੰ ਯਾਦ ਕਰਨ ਦੀ ਲੋੜ ਆ, ਉਹਨਾਂ ਤੇ ਚੱਲਣ ਦੀ ਜ਼ਰੂਰਤ ਹੈ ਔਰ ਪੰਜਾਬ ਨੂੰ ਤੇ ਦੇਸ਼ ਨੂੰ ਹੋਰ ਬਿਹਤਰ ਕਰਨ ਦੀ ਜ਼ਰੂਰਤ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ।
ਮੇਰੇ ਪੇਕੇ ਆ ਇੱਥੇ। ਮੈਂ ਬਚਪਨ ਤੋਂ ਰਹਿੰਦੀ ਆ। ਮੇਰੇ ਬਹੁਤ ਸੇਵਾ ਕਰਦੇ ਇਹਨਾਂ ਨੇ। ਤੁਸੀਂ
ਹੁਣ ਵਧੀਆ ਹੋ ਗਿਆ।
ਪਰ ਤੁਸੀਂ 2 ਮਿੰਟ ਬਹਿਣਾ, 5 ਮਿੰਟ ਬਹਿਣਾ, ਅੱਧਾ ਘੰਟਾ ਬਹਿਣਾ, ਡੇਢ ਘੰਟਾ ਜਾਂ 2 ਘੰਟੇ ਬਹਿਣਾ, ਇਹ ਤੁਹਾਡੀ ਆਪਣੀ। ਪਰ ਜਿੰਨਾ ਚਿਰ ਅਸੀਂ ਬਹਿਣਾ, ਏਦਾਂ ਬਹਿਣਾ ਹੈ ਜਿਵੇਂ
ਦੇਵੇ।
ਜੇ ਤੁਸੀਂ ਏਦਾਂ ਬੈਠੋਗੇ ਨਾ, ਫਿਰ ਜੋ ਮੰਗੋਗੇ, ਜੋ ਦੁਨੀਆ ਦੇ ਵਾਸਤੇ ਮਹਾਰਾਜ ਨੇ ਤੇਰੇ ਵਾਸਤੇ ਬਣਾਈਆਂ ਹੋਈਆਂ। ਕਹਿ ਦਿਓ ਸਤਿਨਾਮ
ਸ਼੍ਰੀ ਵਾਹਿਗੁਰੂ ਜੀ।
ਆਓ, ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਜਿਨ੍ਹਾਂ ਨੇ ਖਾਲਸੇ ਦੇ ਪ੍ਰਗਟ ਦਿਵਸ ਦੇ ਉੱਤੇ ਹਾਜ਼ਰੀ ਭਰੀ ਹੈ, ਮੈਂ ਬੇਨਤੀ ਕਰਾਂ, ਅੰਮ੍ਰਿਤ ਦੀ ਸ਼ਕਤੀ ਬਾਰੇ ਸਤਿਗੁਰਾਂ ਨੇ ਕਿਵੇਂ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਇਹ ਸਾਰਾ ਪ੍ਰਸੰਗ ਤੁਸੀਂ ਸੁਣ ਚੁੱਕੇ ਹੋ। ਜਿਹੜੀ ਜਨਮ ਲੈਂਦੀ ਹੈ, ਜਿਹੜੀ ਚੀਜ਼ ਜਨਮ ਲਵੇ, ਉਹਦੀ ਮੌਤ ਤੈਅ ਹੈ, ਉਹਦੀ ਮੌਤ ਤੈਅ ਹੈ। ਪਰ ਜਿਹੜੀ ਚੀਜ਼ ਪ੍ਰਗਟ ਹੋਵੇ, ਉਹ ਕਦੇ ਖਤਮ ਨਹੀਂ ਹੋ ਸਕਦੀ। ਮੈਂ ਨਹੀਂ ਕਹਿੰਦਾ, ਜਦੋਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਇਸ ਸੰਸਾਰ ਦੇ ਉੱਤੇ ਆਏ ਤੇ ਮੇਰੇ ਪਾਤਸ਼ਾਹ ਬਾਰੇ ਲਿਖਿਆ।
ਵਿੱਚ ਅੰਬਾਲੇ ਸਤਿਗੁਰੂ ਚਰਨ ਦਿੱਲੀਓਂ ਆਏ, ਹੋ ਚਰਨ ਮੁਬਾਰਕ ਆਪਣੇ ਸੀ ਆ ਟਿਕਾਏ। ਚਰਨ ਮੁਬਾਰਕ ਆਪਣੇ ਸੀ ਆ ਟਿਕਾਏ। ਬਾਦਸ਼ਾਹੀ ਬਾਗ ਦੇ ਸੀ ਡੇਰੇ ਲਾਏ।